ਹਾਂਜੀ, ਸਪੈਸ਼ਲ ਆਫਰ ਦੇ ਵਿੱਚ ਤੁਸੀਂ ਇਹਨਾਂ ਚੋਂ ਤਿੰਨ ਸੂਟ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਨਾ, ਕਿਉਂਕਿ ਕਾਫੀ ਜ਼ਿਆਦਾ ਕਲਰਸ ਐਡ ਕੀਤੇ ਨੇ। ਕੋਈ ਵੀ ਤੁਸੀਂ ਤਿੰਨ ਸੂਟ ਇਹਨਾਂ ਚੋਂ ਲੈ ਸਕਦੇ ਹੋ। ਤੇਰਾਂ ਸੌ ਪੰਜਾਹ ਰੁਪਏ ਇਹਨਾਂ ਦਾ ਪ੍ਰਾਈਸ ਰਹੇਗਾ। ਜੇਕਰ ਤੁਸੀਂ ਇੱਕ ਸੂਟ ਲੈਂਦੇ ਹੋ ਤਾਂ ਪੰਜ ਸੌ ਪੰਜਾਹ ਰੁਪਏ ਵਿੱਚ ਮਿਲੇਗਾ। ਜੇ ਤੁਸੀਂ ਤਿੰਨ ਸੂਟ ਲੈਂਦੇ ਹੋ, ਤੇਰਾਂ ਸੌ ਪੰਜਾਹ ਰੁਪਏ ਵਿੱਚ ਤੁਸੀਂ ਤਿੰਨ ਸੂਟ ਬਾਈ ਕਰ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਇੱਕ ਸੂਟ ਜਾਂ ਦੋ ਜਾਂ ਤਿੰਨ ਵੀ ਲੈ ਸਕਦੇ ਹੋ। ਤਿੰਨਾਂ ਸੂਟਾਂ 'ਤੇ ਆਫਰ ਹੋਏਗੀ। ਇੱਕ ਇੱਕ ਸੂਟ ਦਾ ਪ੍ਰਾਈਸ ਸੇਮ ਹੀ ਰਹੇਗਾ। ਵਿਦਆਊਟ ਦੁਪੱਟਾ ਸੂਟ ਹੋਣਗੇ, ਪਿਓਰ Cambric ਕਾਟਨ ਦੇ ਸੂਟ ਹੋਣਗੇ, ਪਿਓਰ ਸੂਤੀ ਕਾਟਨ ਦੇ ਸੂਟ ਨੇ ਤੇ ਬਹੁਤ ਪਿਆਰੇ ਸੂਟ ਹੋਣਗੇ ਜੀ ਇਹ। ਐਂਡ ਇਹ ਹੈਗੇ ਜੀ ਮਖਾਣਾ ਲੈਸ ਵਾਲੇ ਸੂਟਾਂ ਦੇ ਵਿੱਚ ਨਵੇਂ ਡਿਜ਼ਾਈਨ ਆਏ ਹੋਏ ਨੇ, ਨਵੇਂ ਕਲਰਸ ਆਏ ਹੋਏ ਨੇ। ਇਹ ਵੀ ਤੁਸੀਂ ਲੈ ਸਕਦੇ ਹੋ, ਇਹਨਾਂ ਦਾ ਪ੍ਰਾਈਸ ਵੀ ਮੈਂਸ਼ਨ ਕਰਾਂਗੇ। ਐਂਡ ਇਹ ਵਾਲੇ ਸੂਟ ਆ ਜੀ, ਪਿਓਰ ਆਲ ਓਵਰ ਕਾਟਨ ਦੇ ਸੂਟ ਹੋਣਗੇ, ਆਲ ਓਵਰ ਸੂਟ ਹੋਏਗਾ। ਐਂਡ ਇਹਦੇ ਨਾਲ ਪਿਓਰ ਦੇ ਦੁਪੱਟੇ ਆ, ਦੁਪੱਟਿਆਂ ਨੂੰ ਵੀ ਲੈਸਸ ਲੱਗੀਆਂ ਹੋਈਆਂ। ਆਲ ਓਵਰ ਸੂਟਾਂ ਦੀ ਕਾਫੀ ਡਿਮਾਂਡ ਆ ਰਹੀ ਸੀ, ਅੱਜ ਬਹੁਤ ਸੋਹਣੇ ਸੋਹਣੇ ਸੂਟ ਆਏ ਹੋਏ ਨੇ। ਇਹ ਪਿਓਰ ਕਾਟਨ ਦੇ ਆ ਜੀ। ਅਕਸਰ ਇਹਦੇ 'ਚ ਮਸਲੀਨ ਆਉਂਦੀ ਹੁੰਦੀ, ਬਟ ਇਹ ਕਾਟਨ ਦੇ ਵਿੱਚ ਆਇਆ। ਇਹ ਬਾਟਮ ਤੇ ਵਰਕ ਵਾਲਾ ਸੂਟ ਜੀ, ਇਹ ਵੀ ਬਾਈ ਕਰ ਸਕਦੇ ਹੋ।